ਇੱਕ ਤਾਂ ਜਿਹੜਾ ਹਊਆ ਬਣਾਇਆ ਹੋਇਆ ਬਾਹਰ ਜਾਣ ਦਾ, ਬਾਹਰ ਜਾਣ ਦਾ, ਇੱਕ ਉਹ ਵੀ ਹੈ।
ਹੂੰ।
ਇੱਕ ਜਿਵੇਂ ਕਿ ਹਰਦੀਪ ਨੇ ਪਹਿਲਾਂ ਵੀ ਕਿਹਾ ਸੀ ਕਿ ਵਲੈਤ ਤੋਂ ਆਉਂਦੇ ਹੁੰਦੇ ਸੀ 15-20 ਸਾਲ ਤੇ ਉਹਨਾਂ ਦੇ ਤਾਂ ਸੂਟ ਕੇਸਿਸ ਵਿੱਚੋਂ ਵੀ ਅਲੱਗ ਹੀ ਖੁਸ਼ਬੂ ਆਉਂਦੀ ਸੀ and like you see ਕਿ ਅੱਛਾ, ਵਲੈਤ ਆਹ ਇੱਦਾਂ ਦੇ ਕੱਪੜੇ ਪਾਉਂਦੇ ਨੇ।
ਹਾਂਜੀ। ਹੂੰ।
ਦੋਨੋਂ ਫੈਮਲੀਜ਼ ਨੂੰ ਪਤਾ ਹੋਣਾ, ਨਹੀਂ ਪਤਾ ਹੋਣਾ, ਲਵ ਮੈਰਿਜਸ ਜਾਂ ਫਿਰ ਕੁੜੀ ਨੇ ਪਹਿਲਾਂ ਤੋਂ ਹੀ ਪਲਾਨਿੰਗ ਕੀਤੀ ਹੋਏ ਕਿ ਮੈਂ ਇੱਦਾਂ ਹੀ ਕਰਾਂਗੀ। ਹੁਣ ਆਪਾਂ ਪ੍ਰੈਡਿਕਟ ਨਹੀਂ ਕਰ ਸਕਦੇ ਕਿ ਕੀ ਹੈ, ਹਨਾ।
ਹੂੰ। ਹੂੰ।
ਤੁਸੀਂ ਜਿਹੜੇ ਪਹਿਲਾਂ ਸਮੇਂ ਦੀ ਗੱਲ ਕੀਤੀ ਆ, ਉਦੋਂ ਤਸ਼ੱਦਦ ਹੁੰਦੇ ਹੁੰਦੇ ਸੀ, ਕੁੜੀਆਂ ਨੂੰ ਵਿਆਹ ਕੇ ਛੱਡ ਜਾਂਦੇ ਹੁੰਦੇ ਸੀ, ਦੋ ਦੋ ਤਿੰਨ ਤਿੰਨ ਵਾਰੀ ਆਉਂਦੇ ਹੁੰਦੇ ਸੀ, ਦਾਜ ਪਿੱਛੇ ਵੀ ਸਾੜੀਆਂ ਜਾਂਦੀਆਂ ਹੁੰਦੀਆਂ ਸੀ, ਭਰੂਣ ਹੱਤਿਆ ਵੀ ਕਰਾਈ ਜਾਂਦੀ ਹੁੰਦੀ ਸੀ, ਹਰ ਤਰ੍ਹਾਂ ਦਾ ਧੱਕਾ ਕੁੜੀਆਂ ਨਾਲ ਹੋਇਆ, ਫੀਮੇਲਸ ਨਾਲ ਹੋਇਆ।
ਹੂੰ। ਹੂੰ। ਹਾਂਜੀ। ਹੂੰ। ਹਾਂਜੀ। ਹੂੰ।
ਸਦੀ ਪਲਟ ਗਈ, ਪਾਵਰ ਜਿਹੜੀ ਆ ਉਹ ਮੇਲਸ ਤੋਂ ਸ਼ਿਫਟ ਹੋ ਕੇ ਹੁਣ ਫੀਮੇਲਸ ਕੋਲ ਆ ਗਈ, ਬਹੁਤ ਸਟਰੋਂਗਲੀ ਆ ਗਈ।
ਹੂੰ। ਹੂੰ।
ਕੁੜੀਆਂ ਪੜ੍ਹ ਲਿਖ ਗਈਆਂ, ਉਹਨਾਂ ਕੋਲ ਪਾਵਰ ਆ ਗਈ। ਹੁਣ ਉਹੀ ਕੁੜੀਆਂ, ਮੇਲਸ ਗਲਤ ਸੀਗੇ, 100% ਗਲਤ ਸੀ, ਫਿਰ ਵੀ ਕੁੜੀਆਂ ਦੇ ਪੇਰੈਂਟਸ ਉਦੋਂ ਵੀ ਹੱਕ 'ਚ ਨਹੀਂ ਖੜ੍ਹੇ ਕੁੜੀਆਂ ਦੇ, ਉਦੋਂ ਵੀ ਉਹਨਾਂ ਦਾ ਸੌਦਾ ਕੀਤਾ ਗਿਆ, ਅੱਜ ਵੀ ਕੁੜੀਆਂ ਦਾ ਹੀ ਸੌਦਾ ਕੀਤਾ ਜਾਂਦਾ। ਹੁਣ ਫੀਮੇਲਸ ਦਾ ਰਾਜ ਆ ਗਿਆ ਹਨਾ ਮੰਨ ਲਓ, ਤਾਂ ਫਿਰ ਉਹ ਘੱਟੋ ਘੱਟ ਇਹ ਫਰਕ ਤਾਂ ਹੋਵੇ। ਕਿਸੇ ਆਫਿਸ ਦੇ ਵਿੱਚ ਜੇ 15-20 EMPLOYEE ਨੇ, ਪਹਿਲਾਂ ਉਹਨਾਂ ਦਾ ਬੌਸ ਸੀਗਾ ਜਿਹੜਾ ਉਹ ਮੇਲ ਸੀਗਾ, ਉਹ ਮੇਲ ਉਹ ਪੰਜ ਜਿਹੜੀਆਂ ਫੀਮੇਲਸ ਕੰਮ ਕਰਦੀਆਂ ਉਹਨਾਂ ਦੀਆਂ ਭਾਵਨਾਵਾਂ ਨਹੀਂ ਸੀ ਸਮਝਦਾ, ਮੇਬੀ ਉਹਨਾਂ ਦੇ ਦਰਦ ਨਹੀਂ ਸੀ ਸਮਝਦਾ। ਹੁਣ ਫੀਮੇਲ ਬੌਸ ਆ ਗਈ। ਹੁਣ ਤੱਕ ਨਾ ਸਾਡੀ ਇੰਡਸਟਰੀ ਆ, ਸਾਡੇ ਮੇਕਰਸ ਲੋਕਾਂ ਦਾ ਹੀ ਕਸੂਰ ਕੱਢ ਰਹੇ ਆ, ਲੋਕ ਦੇਖਦੇ ਨਹੀਂ ਯਾਰ ਅਸੀਂ ਕਿਉਂ ਬਣਾਈਏ, ਲੋਕ ਦੇਖਦੇ ਨਹੀਂ ਅਸੀਂ ਕਿਉਂ ਬਣਾਈਏ।
ਹਾਂ ਜੀ।
ਤਾਂ ਫਿਰ ਹੁਣ ਅਸੀਂ ਬਣਾਤੀ, ਜੇ ਅਸੀਂ ਬਣਾਤੀ ਸਾਨੂੰ ਸ਼ੁੱਕਰਵਾਰ ਤਾਂ ਦੇ ਹੀ ਸਕਦੇ ਹੋ, ਬਾਹਲੀ ਵੱਡੀ ਲੰਮੀ ਚੌੜੀ ਚੀਜ਼ ਤਾਂ ਅਸੀਂ ਮੰਗ ਨਹੀਂ ਰਹੇ।
ਹੂੰ। ਹੂੰ। ਹੂੰ।
ਫਰਾਈਡੇ ਨੂੰ ਤਾਂ ਆ ਜਾਓ, ਇੱਕ ਵਾਰੀ ਥੀਏਟਰ ਫੁੱਲ ਤਾਂ ਕਰੋ।
ਅੱਛਾ, ਇੱਕ ਫਿਲਮ ਨੂੰ ਸਕਸੈਸਫੁਲ ਬਣਾਉਣ ਦੇ ਵਿੱਚ ਪ੍ਰਮੋਸ਼ਨ ਦਾ ਕੀ ਰੋਲ ਹੁੰਦਾ ਹੈ?
ਬਹੁਤ ਰੋਲ ਹੁੰਦਾ,
ਹੂੰ।
ਬਹੁਤ ਵੱਡਾ ਰੋਲ ਹੁੰਦਾ ਹੈ।
ਬਹੁਤ ਰੋਲ ਹੁੰਦਾ ਜਿਹੜਾ ਸ਼ਾਇਦ ਅਸੀਂ ਨਿਭਾ ਨਹੀਂ ਸਕੇ ਕਦੇ ਚੰਗੇ ਤਰੀਕੇ।
ਤੇ ਲੱਗਦਾ ਕਿ ਇਸ ਵਾਰੀ ਉਹ ਸਟ੍ਰੈਟਜੀ ਵੀ ਲੈ ਕੇ ਆ ਰਹੇ ਹੋ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ, ਹਾਂ ਇਹ ਗੱਲ ਹੈਗੀ ਆ।
ਕੋਸ਼ਿਸ਼ ਕਰ ਰਹੇ ਹਾਂ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 6H film ਜਿਹੜੀ ਹੈ 14 ਮਾਰਚ ਨੂੰ ਰਿਲੀਜ਼ ਹੋ ਰਹੀ ਹੈ ਵੱਡੇ ਪਰਦੇ ਦੇ ਉੱਤੇ। ਸੋ ਮੇਰੇ ਨਾਲ ਹੈ ਫਿਲਮ ਦੀ ਸਟਾਰ ਕਾਸਟ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰ ਇਹ ਮੁੱਦਾ ਚੱਕਣ ਦੀ ਕੀ ਜ਼ਰੂਰਤ ਪਈ ਅਤੇ ਇਸ ਮੁੱਦੇ ਦੇ ਨਾਲ ਨਾਲ ਹੋਰ ਕਿਹੜੇ ਅਜਿਹੇ ਮੁੱਦੇ ਨੇ ਜੋ ਇਸ ਫਿਲਮ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਣਗੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Mandy Takhar ma'am and Hardeep Grewal ji ਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
Very good, thank you.
ਠੀਕ ਠਾਕ।
So film ਦਾ ਜਿਹੜਾ ਮੁੱਦਾ ਹੈ ਉਹ ਆਪਣੇ ਪੰਜਾਬ ਦੇ ਵਿੱਚ ਕਹਿ ਲਓ ਕਿ ਕੁਝ ਟਾਈਮ ਤੋਂ ਕਾਫੀ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਤੇ ਤੁਸੀਂ ਇਸ ਮੁੱਦੇ ਨੂੰ ਲੈ ਕੇ ਆਏ ਹੋ। ਕਦੋਂ ਇਸ ਮੁੱਦੇ ਤੇ ਨਜ਼ਰ ਪਈ ਤੇ ਕਿਉਂ ਲੱਗਾ ਕਿ ਹਾਂ, ਇਹ ਫਿਲਮ ਬਣਨੀ ਚਾਹੀਦੀ ਹੈ?
ਚੱਲ ਰਿਹਾ ਤਾਂ ਬਹੁਤ ਸਾਲਾਂ ਤੋਂ ਸੀ, ਹਨਾ, ਆਪਣੇ ਆਸ-ਪਾਸ ਨਿਊਜ਼ ਆਉਂਦੀ ਸੀ, ਕਿੰਨਾ ਕੁਛ ਹੋ ਰਿਹਾ ਸੀ ਵੀ ਇੱਦਾਂ ਦੇ ਕੇਸਿਸ ਆ ਰਹੇ ਆ, ਸੁਣਦੇ ਆ, ਮੀਡੀਆ 'ਚ ਸੁਣਦੇ ਆ। ਫਿਰ 2021-22 ਦੇ ਦੌਰਾਨ ਜਦੋਂ ਬੈਚ 2013 ਸੀ ਬਣਾ ਰਹੇ ਸੀ, ਉਦੋਂ ਇਹ ਕੰਸੈਪਟ ਸਾਡੇ ਦਿਮਾਗ ਸੀ। ਇਹ ਤੋਂ ਇਲਾਵਾ ਇੱਕ ਦੋ ਹੋਰ ਕੰਸੈਪਟ ਸੀਗੇ ਸਾਡੇ ਮਾਈਂਡ ਦੇ ਵਿੱਚ। Then ਫਿਰ ਕੀ ਹੁੰਦਾ, ਜਦੋਂ ਕੰਸੈਪਟ ਤੁਹਾਡਾ ਕਹਾਣੀ ਆਪਣੇ ਆਪ ਬਣਨ ਲੱਗ ਜਾਂਦਾ, ਹੈ ਨਾ, ਫਿਰ ਤੁਹਾਨੂੰ ਲੱਗਦਾ ਵੀ ਹਾਂ, ਇਸ ਕੰਸੈਪਟ 'ਤੇ ਇਹਦਾ ਮਤਲਬ ਆਪਾਂ ਕੰਮ ਕਰ ਸਕਦੇ ਹਾਂ। ਚਲੋ ਸੋਸ਼ਲੀ ਰੈਲੇਵੈਂਟ ਤਾਂ ਹੈਗਾ ਹੀ ਹੈਗਾ, ਸਾਡੇ ਪਰਸਨਲੀ ਸਾਡੇ ਆਸ-ਪਾਸ ਇੱਦਾਂ ਦੀਆਂ ਚੀਜ਼ਾਂ ਅਸੀਂ ਦੇਖੀਆਂ ਹੋਈਆਂ ਨੇ ਹੋਈਆਂ, ਪਰ ਇਹਦੀ ਗੱਲ ਨਹੀਂ ਸੀ ਹੋ ਰਹੀ।
ਹੂੰ ਹੂੰ
ਸੋ ਸਾਨੂੰ ਲੱਗਿਆ ਕਿਉਂ ਨਾ ਇਹਨੂੰ ਸਿਨੇਮੈਟਿਕ ਇੱਕ ਵਿਜ਼ਨ ਦੇ ਹਿਸਾਬ ਨਾਲ ਇੱਕ ਰੀਅਲਿਸਟਿਕ ਗੱਲ ਕੀਤੀ ਜਾਵੇ।
ਜੀ, ਇੱਕ ਕੰਪਲੀਮੈਂਟ ਦੇਣਾ ਚਾਹੂੰਗੀ। ਜਦੋਂ ਅਸੀਂ ਟ੍ਰੇਲਰ ਵੇਖਿਆ ਤਾਂ ਪਹਿਲਾਂ ਮੈਨੂੰ ਇੰਝ ਲੱਗਾ ਕਿ ਮੈਂ ਸ਼ਾਇਦ ਕੋਈ ਹਿੰਦੀ ਮੂਵੀ ਦਾ ਵੇਖ ਰਹੀ ਹਾਂ, ਮੈਨੂੰ ਇਹ ਨਹੀਂ ਲੱਗਾ ਕਿ ਪੰਜਾਬੀ। ਜਦੋਂ ਉਹਦੇ ਵਿੱਚ ਸਟਾਰਟ ਹੋਇਆ, ਡਾਇਲੋਗ ਬਾਜ਼ੀ ਹੋਈ, ਫਿਰ ਪਤਾ ਲੱਗਾ ਤਾਂ ਜਿਹੜਾ ਇੱਕ ਉਹ ਚੀਜ਼ ਦਿਖਾਈ ਗਈ ਹੈ ਕਿ ਇੱਕ ਵਕੀਲ ਹੈ ਤੇ ਇੱਕ ਉਹ ਜਿਹਨੂੰ ਸਾਰੀ ਦੁਨੀਆ ਜਿਹਦੇ ਖਿਲਾਫ ਹੋਈ ਪਈ ਹੈ, ਹੈ ਨਾ? ਤਾਂ ਮਤਲਬ ਕਿ ਉਹ ਬਹੁਤ ਵਧੀਆ ਚੀਜ਼ ਲੱਗੀ। ਇੱਕ ਡਾਰਕਨੈਸ ਆਪਣੀ ਪੰਜਾਬੀ ਫਿਲਮਾਂ 'ਚ ਉਹ ਚੀਜ਼ ਨਹੀਂ ਹੁੰਦੀ, ਇੱਕ ਜਿੱਦਾਂ ਉਹ ਪ੍ਰੋਪਰ ਦਿਖਾਇਆ ਤੁਹਾਡੇ, ਹਾਂ, ਬਹੁਤ ਸੋਹਣਾ ਲੱਗਾ ਮੈਨੂੰ।
Aesthetically beautiful darkness, yeah.
ਸੋ ਇੱਕ ਮੇਰਾ ਇਹ ਮਾਈਂਡ ਦੇ ਵਿੱਚ ਸੀਗਾ ਕਿ ਇੱਕ ਕੁੜੀ ਜਿਹਨੇ ਪਲੱਸ 2 ਪਾਸ ਕੀਤੀ ਹੈ, ਉਹਦੇ ਬਹੁਤ ਸਾਰੇ ਡ੍ਰੀਮਸ ਨੇ, ਉਹ ਆਪਣੇ ਪਿੰਡ ਤੋਂ, ਆਪਣੇ ਸ਼ਹਿਰ ਤੋਂ ਕਦੇ ਬਾਹਰ ਨਹੀਂ ਗਈ। ਉਹਦੇ ਸਾਹਮਣੇ ਇੱਕ ਆਫਰ ਰੱਖ ਦਿੱਤੀ ਜਾਂਦੀ ਹੈ ਕਿ ਤੂੰ ਸਾਡੇ ਮੁੰਡੇ ਨਾਲ ਵਿਆਹ ਕਰਾ ਲੈ, ਅਸੀਂ ਪੈਸੇ ਲਾਵਾਂਗੇ, ਤੂੰ ਬੈਂਡ ਲੈ ਕੇ ਆ, ਤੂੰ ਸਾਡੇ ਮੁੰਡੇ ਨੂੰ ਬਾਹਰ ਲੈ ਜਾਈਂ, ਸਾਰਾ ਖਰਚਾ ਸਾਡਾ। ਉਹ ਕੁੜੀ ਖੁਸ਼ ਹੋ ਜਾਂਦੀ ਹੈ, ਪਰ ਜਦੋਂ ਉਹ ਕੁੜੀ ਬਾਹਰ ਜਾਂਦੀ ਹੈ, ਆਪਣੇ ਪਹਿਲੀ ਵਾਰੀ ਉਸ ਦਾਇਰੇ 'ਚੋਂ ਬਾਹਰ ਨਿਕਲਦੀ ਹੈ, ਤਾਂ ਦੇਖਦੀ ਹੈ ਕਿ ਦੁਨੀਆ ਇੱਥੇ ਵੀ ਹੋਰ ਬਹੁਤ ਵਸਦੀ ਹੈ। ਸ਼ਾਇਦ ਉਸ ਵੇਲੇ ਉਹਦਾ ਮਾਈਂਡ ਚੇਂਜ ਹੋ ਜਾਂਦਾ, ਉਹ ਰੀਜ਼ਨ ਹੁੰਦੇ ਨੇ, ਐਂਡ ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਵੀ ਉਹ ਗਲਤ ਕਦਮ ਉਠਾ ਲੈਂਦੀ ਹੈ।
Just, yeah, I guess so. ਬਹੁਤ ਸਾਰੇ ਆਪਸ਼ਨ, ਮਤਲਬ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ। ਇੱਕ ਤਾਂ ਜਿਹੜਾ ਹਊਆ ਬਣਾਇਆ ਹੋਇਆ ਬਾਹਰ ਜਾਣ ਦਾ, ਬਾਹਰ ਜਾਣ ਦਾ, ਇੱਕ ਉਹ ਵੀ ਹੈ।
ਹੂੰ
ਇੱਕ ਜਿਵੇਂ ਕਿ ਹਰਦੀਪ ਨੇ ਪਹਿਲਾਂ ਵੀ ਕਿਹਾ ਸੀ ਕਿ ਵਲੈਤ ਤੋਂ ਆਉਂਦੇ ਹੁੰਦੇ ਸੀ 15-20 ਸਾਲ ਤੇ ਉਹਨਾਂ ਦੇ ਤਾਂ ਸੂਟ ਕੇਸਿਸ ਵਿੱਚੋਂ ਵੀ ਅਲੱਗ ਹੀ ਖੁਸ਼ਬੂ ਆਉਂਦੀ ਸੀ, and like you see ਕਿ ਅੱਛਾ, ਵਲੈਤ ਆਹ ਇੱਦਾਂ ਦੇ ਕੱਪੜੇ ਪਾਉਂਦੇ ਨੇ, ਤੁਹਾਨੂੰ ਇੱਦਾਂ ਲੱਗਦਾ ਹੈ।
ਹਾਂਜੀ। ਹੂੰ
ਆ ਮੱਖੀ, ਇੱਕ ਸੈਕਿੰਡ, ਤੁਹਾਨੂੰ ਇੱਕ ਤਾਂ ਨਾ ਇਹ ਵੀ ਪਤਾ ਨਹੀਂ ਵਲੈਤੋਂ ਹੀ ਲੱਗਦੀ ਹੈ, ਤੰਗ ਕਰੀ ਜਾਂਦੀ ਹੈ।
So I was going to say that ਕਿ ਤੁਸੀਂ ਐਕਸਪੈਕਟ ਕਰਦੇ ਆ ਕਿ ਬਾਹਰਲੇ ਜਿਹੜੇ ਪੰਜਾਬੀ ਨੇ, ਉਹ ਸਾਡੇ ਤੋਂ ਇੱਕ ਲੈਵਲ ਅਪ, ਦੋ ਲੈਵਲ ਅਪ, ਤਿੰਨ ਲੈਵਲ ਅਪ ਹੋਈ ਜਾਂਦੇ ਨੇ।
ਹੂੰ
ਸੋ I guess ਉਹ NRI ਬਣਨ ਦਾ ਜਾਂ ਫਿਰ ਉਹ ਉਹਨਾਂ ਵਾਂਗੂ ਰਹਿਣ ਦਾ, ਉਹਨਾਂ ਵਾਂਗੂ ਕੱਪੜੇ ਪਾਉਣ ਦਾ, ਗੱਲ ਕਰਨ ਦਾ, ਹਨਾ, ਉਹ ਹੋਵੇਗਾ ਇੱਥੇ ਕਿਤੇ ਨਾ ਕਿਤੇ ਹੋਵੇਗਾ ਕਿ ਬਾਹਰ ਜਾਣਾ, ਬਾਹਰ ਜਾਣਾ, ਉੱਥੇ ਬਦਲਾਵ ਲੈ ਕੇ ਆਉਣਾ ਐਂਡ ਆਉਣ ਵਾਲੀਆਂ ਜਨਰੇਸ਼ਨਸ ਦਾ ਆਪਾਂ ਫੇਟ ਬਦਲਣਾ, ਜੋ ਵੀ ਹੈ, ਰਾਈਟ, ਹੈ ਨਾ?
ਹੂੰ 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 ਹੂੰ
ਬਹੁਤ ਕੁਛ ਹੈ। ਆਹ ਜਿਹੜਾ ਸਿਸਟਮ ਹੈ 6 ਈਚ ਵਾਲਾ, ਫੋਰ ਐਗਜ਼ਾਮਪਲ, ਇਹਦੇ 'ਚ ਤਾਂ ਬਹੁਤ ਕੁਛ ਹੈ ਕਿ ਲਾਈਕ ਦੋਨੋਂ ਫੈਮਲੀਜ਼ ਨੂੰ ਪਤਾ ਹੋਣਾ, ਨਹੀਂ ਪਤਾ ਹੋਣਾ, ਲਵ ਮੈਰਿਜਸ, ਜਾਂ ਫਿਰ ਕੁੜੀ ਨੇ ਪਹਿਲਾਂ ਤੋਂ ਹੀ ਪਲਾਨਿੰਗ ਕੀਤੀ ਹੋਏ ਕਿ ਮੈਂ ਇੱਦਾਂ ਹੀ ਕਰਾਂਗੀ।
ਹੂੰ
ਹੁਣ ਆਪਾਂ ਪ੍ਰੈਡਿਕਟ ਨਹੀਂ ਕਰ ਸਕਦੇ ਕਿ ਕੀ ਹੈ, ਹਨਾ?
ਹੂੰ ਹੂੰ
ਐਂਡ ਆਮ ਸ਼ੋਰ ਕੇਸਿਸ ਹੋਣਗੇ ਜਿੱਥੇ ਵਰਕਆਊਟ ਵੀ ਹੋਇਆ ਹੋਣਾ ਹੈ, ਬਟ ਇਹ 70-30 ਦਾ ਰੇਸ਼ੋ ਹੈ।
ਹੂੰ ਇੱਕ ਜਿਵੇਂ ਤੁਸੀਂ ਗੱਲ ਕੀਤੀ, ਮੈਂ ਉਹ ਵੀਡੀਓ ਵੀ ਵੇਖੀ ਸੀ ਜਿਹਦੇ ਵਿੱਚ ਤੁਸੀਂ ਇਹ ਗੱਲ ਕਰ ਰਹੇ ਸੀਗੇ ਕਿ ਪਹਿਲਾਂ ਇੱਦਾਂ ਹੁੰਦਾ ਸੀਗਾ, NRI ਮੁੰਡੇ ਆਉਂਦੇ ਸੀਗੇ, ਹੈ ਨਾ? ਉਹ ਜ਼ੋਨ 'ਚੋਂ ਜਿਹੜੀਆਂ ਔਰਤਾਂ ਨਿਕਲੀਆਂ ਹੋਈਆਂ, ਕਈਆਂ ਦੇ ਤਾਂ ਬੱਚੇ ਵੀ ਸੀਗੇ, ਹੈ ਨਾ? ਐਂਡ ਉਹ ਦਰਦ ਐਂਡ ਇਹ ਪਾਸਾ ਕਦੋਂ ਪਲਟ ਗਿਆ ਕਿ ਉਹ ਮੁੰਡਿਆਂ 'ਤੇ ਪੈ ਗਿਆ। ਪਰ ਇੱਥੇ ਮੈਂ ਇੱਕ ਚੀਜ਼ ਇਹ ਵੀ ਕਹਿਣਾ ਚਾਹਾਂਗੀ ਕਿ ਉਹ ਔਰਤਾਂ ਜਿਹੜੀਆਂ ਹੋਣਗੀਆਂ, ਉਹ ਅੱਜ ਵੀ ਇੰਤਜ਼ਾਰ 'ਚ ਬੈਠੀਆਂ ਹੋਣਗੀਆਂ ਕਿ ਸ਼ਾਇਦ ਉਹ ਆ ਜਾਣ, ਪਰ ਇੱਥੇ ਜਿਹੜੇ ਮੁੰਡੇ ਆ ਉਹ ਸੁਸਾਈਡ ਕਰ ਰਹੇ ਨੇ। ਇਹ ਦੋਵੇਂ ਜਿਹੜੇ ਕਹਿ ਲਈਏ ਕਿ ਦੋਵਾਂ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਫੀਮੇਲ ਅਤੇ ਮੇਲ ਦੇ ਵਿੱਚ ਇੱਕ ਜਿਹੜੀ ਸਹਿਣ ਸ਼ਕਤੀ ਹੈ ਉਹਦਾ ਫਰਕ ਆ, ਜਾਂ ਫਿਰ ਇੱਕ ਜੇ ਆਪਾਂ ਗੱਲ ਕਰੀਏ ਕਿ ਪਰਿਵਾਰਾਂ ਦਾ ਫਰਕ ਪੈ ਜਾਂਦਾ ਕਿ ਕੁੜੀ ਨੂੰ ਸ਼ੁਰੂ ਤੋਂ ਇਹ ਦਿੱਤਾ ਜਾਂਦਾ ਹੈ ਕਿ ਹਾਂ, ਤੂੰ ਜਿੱਥੇ ਗਈ ਹੈ ਤੂੰ ਉਹਨਾਂ ਦੀ ਹੀ ਹੈ, ਜਾਂ ਇੱਕ ਉਹਨੂੰ ਉਸ ਤਰ੍ਹਾਂ ਉਹ ਕੀਤਾ ਜਾਂਦਾ, ਵੱਡਾ ਕੀਤਾ ਜਾਂਦਾ ਕੁੜੀ ਨੂੰ, ਉਹੀ ਕਹਿ ਲਓ ਕਿ ਆਪਣੇ ਘਰ ਦੀਆਂ ਜਿਹੜੀਆਂ ਪਰੰਪਰਾਵਾਂ ਹੁੰਦੀਆਂ ਨੇ ਕਿ ਹਾਂ ਜੋ ਵੀ ਹੈ ਉਹੀ ਹੈ। ਪਰ ਮੁੰਡਿਆਂ ਨੂੰ ਅਸੀਂ ਇਹ ਕਿਹਾ ਜਾਂਦਾ ਐਂਡ ਉਹਨੂੰ ਸ਼ਾਇਦ ਇਹ ਲੱਗਦਾ ਕਿ ਹਾਂ ਬਈ ਮੇਰੀ ਤਾਂ ਇਹ ਜ਼ਿੰਦਗੀ ਨਹੀਂ ਹੈ, ਮੇਰੀ ਤਾਂ ਹੁਣ ਲਾਈਫ ਖਤਮ ਹੋ ਗਈ ਹੈ। ਅਸੀਂ ਉਹਨਾਂ ਨੂੰ ਉਸ ਤਰ੍ਹਾਂ ਤਿਆਰ ਹੀ ਨਹੀਂ ਕਰਦੇ ਮੈਂਟਲੀ।
ਤੁਸੀਂ ਨਾ ਥੋੜ੍ਹਾ ਕੰਪਲੀਕੇਟ ਕਰ ਗਏ ਚੀਜ਼, ਮੈਨੂੰ ਇੱਦਾਂ ਲੱਗਦਾ।
ਹੂੰ ਜੀ।
ਮੈਂ ਸਿੰਪਲੀਫਾਈ ਕਰ ਦਿੰਦਾ। ਤੁਸੀਂ ਜਿਹੜੇ ਪਹਿਲਾਂ ਸਮੇਂ ਦੀ ਗੱਲ ਕੀਤੀ ਆ, ਉਦੋਂ ਤਸ਼ੱਦਦ ਹੁੰਦੇ ਹੁੰਦੇ ਸੀ, ਕੁੜੀਆਂ ਨੂੰ ਵਿਆਹ ਕੇ ਛੱਡ ਜਾਂਦੇ ਹੁੰਦੇ ਸੀ, ਦੋ ਦੋ ਤਿੰਨ ਤਿੰਨ ਵਾਰੀ ਆਉਂਦੇ ਹੁੰਦੇ ਸੀ, ਦਾਜ ਪਿੱਛੇ ਵੀ ਸਾੜੀਆਂ ਜਾਂਦੀਆਂ ਹੁੰਦੀਆਂ ਸੀ, ਭਰੂਣ ਹੱਤਿਆ ਵੀ ਕਰਾਈ ਜਾਂਦੀ ਹੁੰਦੀ ਸੀ, ਹਰ ਤਰ੍ਹਾਂ ਦਾ ਧੱਕਾ ਕੁੜੀਆਂ ਨਾਲ ਹੋਇਆ, ਫੀਮੇਲਸ ਨਾਲ ਹੋਇਆ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਸਦੀ ਪਲਟ ਗਈ, ਪਾਵਰ ਜਿਹੜੀ ਆ ਉਹ ਮੇਲਸ ਤੋਂ ਸ਼ਿਫਟ ਹੋ ਕੇ ਹੁਣ ਫੀਮੇਲਸ ਕੋਲ ਆ ਗਈ, ਬਹੁਤ ਸਟਰੋਂਗਲੀ ਆ ਗਈ।
ਹੂੰ ਹੂੰ
ਕੁੜੀਆਂ ਪੜ੍ਹ ਲਿਖ ਗਈਆਂ, ਉਹਨਾਂ ਕੋਲ ਪਾਵਰ ਆ ਗਈ। ਹੁਣ ਉਹੀ ਕੁੜੀਆਂ ਜਿਹੜੀਆਂ ਨੇ, ਹੁਣ ਉਹ ਮੁੰਡਿਆਂ ਨੂੰ ਬੁਲਾਉਣ ਤੋਂ ਮਨਾ ਕਰ ਦਿੰਦੀਆਂ ਨੇ due to any reason, due to ਸ਼ਾਇਦ ਉਹਨਾਂ ਨੂੰ ਪਿੱਛੇ ਪਹਿਲਾਂ ਸਪਰੈਸ ਕੀਤਾ ਗਿਆ ਹੋਊ, ਸ਼ਾਇਦ ਉਹ ਰਿਸ਼ਤਾ ਕੀਤਾ ਹੀ ਪੇਰੈਂਟਸ ਨੇ ਧੱਕੇ ਦੇ ਨਾਲ, ਸ਼ਾਇਦ ਉਹਨਾਂ ਦੀ ਕਿਤੇ ਪਹਿਲਾਂ ਹੋਰ ਕਿਤੇ ਅਫੇਅਰ ਆ, ਕਿਤੇ ਹੋਰ ਗੱਲ ਆ, ਜਾਂ ਸ਼ਾਇਦ ਉਹ ਬਾਹਰ ਗਈਆਂ, ਇੱਕੋ ਦਮ ਉਹਨਾਂ ਨੂੰ 12th ਤੋਂ ਬਾਅਦ ਐਕਸਪੋਜ਼ਰ ਮਿਲਿਆ, ਉਹਨਾਂ ਨੂੰ ਲੱਗਿਆ ਵੀ ਯਾਰ ਨਹੀਂ, ਮੈਂ ਆਹ ਮੁੰਡੇ ਨਾਲ ਲਾਈਫ ਸਪੈਂਡ ਨਹੀਂ ਕਰ ਸਕਦੀ, ਮੇਰੀ ਇਹਦੇ ਨਾਲ ਕੰਪੈਟੀਬਿਲਿਟੀ ਨਹੀਂ ਹੈਗੀ।
ਐਨੀ ਰੀਜ਼ਨ ਪਾਸਟ ਤੋਂ ਚੱਕ ਲਓ, ਐਨੀ ਰੀਜ਼ਨ ਪ੍ਰੈਜ਼ੈਂਟ ਤੋਂ ਚੱਕ ਲਓ, ਡਜ਼ਨਟ ਜਸਟੀਫਾਈ ਕਿ ਅੱਜ ਦੇ ਸਮੇਂ 'ਚ ਕੋਈ ਮੁੰਡਾ ਆਪਣੀ ਜਾਨ ਗਵਾ ਦੇਵੇ।
ਹੂੰ ਜੀ।
ਉਹ ਰੀਜ਼ਨਸ ਉੱਥੇ ਉਦੋਂ ਗਲਤ ਸੀਗੇ, 100% ਗਲਤ ਸੀ।
ਹੂੰ
ਮੇਲਸ ਗਲਤ ਸੀਗੇ, 100% ਗਲਤ ਸੀ। ਫਿਰ ਵੀ ਕੁੜੀਆਂ ਦੇ ਪੇਰੈਂਟਸ ਉਦੋਂ ਵੀ ਹੱਕ 'ਚ ਨਹੀਂ ਖੜ੍ਹੇ ਕੁੜੀਆਂ ਦੇ, ਉਦੋਂ ਵੀ ਉਹਨਾਂ ਦਾ ਸੌਦਾ ਕੀਤਾ ਗਿਆ। ਅੱਜ ਵੀ ਕੁੜੀਆਂ ਦਾ ਹੀ ਸੌਦਾ ਕੀਤਾ ਜਾਂਦਾ। ਬਸ ਫਰਕ ਸਿਰਫ ਇਹ ਆ, ਉਦੋਂ ਕੁੜੀਆਂ ਸ਼ਾਇਦ ਅਗੇਂਸਟ ਖੜ੍ਹ ਨਹੀਂ ਸਕੀਆਂ। ਅੱਜ ਕੁੜੀ ਨੂੰ ਜਦੋਂ ਇੱਦਾਂ ਲੱਗਦਾ ਵੀ ਮੇਰੇ ਪੇਰੈਂਟਸ ਮੈਨੂੰ ਬਾਹਰ ਤਾਂ ਭੇਜਣਾ ਚਾਹੁੰਦੇ ਆ, ਪਰ ਉਹਨਾਂ ਨੇ ਆਹ ਸਕੀਮ ਲਾ ਲਈ, ਕੋਈ ਵਿਚੋਲਾ ਆ ਗਿਆ, then ਉਹਨਾਂ ਦੇ ਬੈਕ ਆਫ the mind ਉਹ ਸਕੀਮਿੰਗ ਚੱਲਦੀ ਆ। ਕਿਤੇ ਨਾ ਕਿਤੇ ਅੱਜ ਉਹ ਆਪਣੇ ਪੇਰੈਂਟਸ ਦੇ ਖਿਲਾਫ ਖੜ੍ਹਦੀਆਂ ਨੇ ਵੀ ਤੁਸੀਂ ਮੇਰਾ ਰਿਸ਼ਤਾ ਕਰ ਤਾਂ ਦਿੱਤਾ, ਮੈਂ ਜਿੱਥੇ ਚਾਹੁੰਦੀ ਸੀ ਉੱਥੇ ਵੀ ਨਹੀਂ ਕੀਤਾ, ਹੁਣ ਮੈਂ ਆਪਣੀ ਜ਼ਿੰਦਗੀ ਪਰ ਕਿਉਂਕਿ ਮੈਂ ਹੁਣ ਬਾਹਰ ਚਲੇ ਗਈ ਆਪਣੇ ਢੰਗ ਨਾਲ ਜਿਊਂ।
ਹੂੰ
ਉੱਥੇ ਤੱਕ ਵੀ ਠੀਕ ਆ, ਕਰ ਸਕਦੀ ਆ ਉਹ ਇੱਦਾਂ ਆਪਣੇ ਪੇਰੈਂਟਸ ਦੇ ਅਗੇਂਸਟ ਕਰ ਸਕਦੀ ਆ, ਬਸ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ।
ਹੂੰ
ਉੱਥੇ ਚੀਜ਼ਾਂ ਸਾਰੀਆਂ ਅਨਜਸਟੀਫਾਈ ਹੋ ਜਾਂਦੀਆਂ ਨੇ।
ਤੁਹਾਨੂੰ ਲੱਗਦਾ ਕਿ ਜਿੱਦਾਂ ਫਿਲਮ ਦੇ ਵਿੱਚ ਵੀ ਇਹ ਇਸ ਮੁੱਦੇ 'ਤੇ ਗੱਲ ਕੀਤੀ ਗਈ ਹੈ ਕਿ ਇਸ ਤੋਂ ਬਾਅਦ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਥੋਟ ਪ੍ਰੋਸੈਸ ਹੈ ਉਹ ਚੇਂਜ ਹੋ ਜਾਏਗਾ, ਬਹੁਤ ਸਾਰੇ ਘਰ ਬਚ ਜਾਣਗੇ ਇਹ ਫਿਲਮ ਵੇਖਣ ਤੋਂ ਬਾਅਦ?
ਦੇਖੋ, ਅਸੀਂ ਪੋਜ਼ੀਟਿਵ ਐਕਸਪੈਕਟ ਕਰਦੇ ਹਾਂ, ਹੈ ਨਾ। ਬਹੁਤ ਸਾਰੇ ਹੋਣਗੇ, ਕਿੰਨੇ ਹੋਣਗੇ ਕਿੰਨੇ ਨਹੀਂ ਹੋਣਗੇ, ਬਟ ਤੁਸੀਂ ਗਿਣਤੀ ਦਾ ਇੱਕੋ ਹੀ ਲਾ ਲਓ, ਬਹੁਤ ਸਾਰੇ ਛੱਡੋ ਜੇ, ਕਿਉਂਕਿ ਅਸੀਂ ਫਿਲਮ ਜਿਹੜੀ ਬਣਾ, ਇਹ ਚੈਰਿਟੀ ਨਹੀਂ ਅਸੀਂ ਕਰ ਰਹੇ, ਅਸੀਂ ਫਿਲਮ ਬਣਾ ਰਹੇ ਹਾਂ। ਸਾਰੀ ਦੁਨੀਆ ਫਿਲਮ ਬਣਾਉਂਦੀ ਹੈ, ਬਾਕੀ ਇੰਡਸਟਰੀ ਵੀ ਫਿਲਮ ਬਣਾਉਂਦੀ ਆ। ਐਂਟਰਟੇਨਮੈਂਟ ਇਹਦਾ ਮੇਨ ਪਰਪਸ ਹੁੰਦਾ। ਸਾਡੀ ਫਿਲਮ ਵੀ ਐਂਟਰਟੇਨ ਕਰੂਗੀ 2 ਘੰਟੇ, ਹਾ ਹਾ ਹੀ ਹੀ ਨਹੀਂ, ਐਂਟਰਟੇਨ ਕਰੂਗੀ। ਬਟ ਜੇ ਉਹਦੇ ਨਾਲ ਵੀ ਇੱਕ ਵੀ ਪਰਿਵਾਰ, ਇੱਕ ਵੀ ਮੁੰਡਾ, ਇੱਕ ਵੀ ਕੁੜੀ, ਉਹਦੇ 'ਤੇ ਕੋਈ ਪੋਜ਼ੀਟਿਵ ਅਸਰ ਜਾਂਦਾ, then ਉਹ ਸਾਡੀ ਅਚੀਵਮੈਂਟ।
ਹੂੰ ਤੁਸੀਂ ਜਿਵੇਂ ਗੱਲ ਕੀਤੀ ਸੀ ਸੌਦੇ ਦੀ ਤੇ ਕਿਹਾ ਕਿ ਪਹਿਲਾਂ ਵੀ ਸੌਦੇ ਹੁੰਦੇ ਸੀ, ਹੁਣ ਵੀ ਸੌਦੇ ਹੁੰਦੇ ਨੇ। ਸੌਦੇ ਦੇ ਵਿੱਚ ਨਫਾ ਨੁਕਸਾਨ ਨਹੀਂ ਦੇਖਿਆ ਜਾਂਦਾ। ਫਿਰ ਅੱਜ ਇਹ ਚੀਜ਼ ਕੁੜੀਆਂ ਤੋਂ ਹੀ ਕਿਉਂ ਐਕਸਪੈਕਟ ਕੀਤੀ ਜਾਂਦੀ ਹੈ?
ਹਾਂ ਬਿਲਕੁਲ, ਸੌਦੇ ਦੇ ਵਿੱਚ ਮੈਂ ਮੰਨਦਾ 100% ਜਿੱਥੇ ਹੋਈ ਸੌਦਾ ਗਿਆ ਨਾ, ਉੱਥੇ ਨਫਾ ਨੁਕਸਾਨ ਤੁਹਾਨੂੰ ਝੱਲਣਾ ਪੈਣਾ। ਤੁਹਾਨੂੰ ਨਫਾ ਵੀ ਹੋ ਸਕਦਾ, ਨੁਕਸਾਨ ਵੀ ਹੋ ਸਕਦਾ। 100% ਮੈਂ ਇਹ ਚੀਜ਼ ਨਾਲ ਸਹਿਮਤ ਹਾਂ। ਤੁਹਾਡਾ ਜੇ ਮੁੰਡੇ ਵਾਲਿਆਂ ਨੇ ਇਹ ਸੋਚ ਕੇ ਵਿਆਹ ਕੀਤਾ ਵੀ ਅਸੀਂ ਪੈਸੇ ਲਾਵਾਂਗੇ, ਸਾਡਾ ਮੁੰਡਾ ਬਾਹਰ ਚਲੇ ਜਾਊਗਾ, ਉਹਨਾਂ ਨੇ ਟੂਲ ਵਾਂਗੂ ਹੀ ਵਰਤਿਆ ਨਾ ਕੁੜੀ ਨੂੰ ਵੀ, ਉੱਦਾਂ ਵਰਤਿਆ ਉਹਨਾਂ ਨੇ।
ਹੂੰ ਹਾਂਜੀ।
ਤੇ 100% ਜੇ ਉਹ ਕੰਟਰੈਕਟ ਮੈਰਿਜ ਆ, ਜੇ ਉਹ ਸੌਦਾ ਹੋਇਆ ਤੇ ਜੇ ਉਹਦੇ 'ਚ ਉਹਨਾਂ ਕੁੜੀ ਜਾ ਕੇ ਉੱਥੇ ਮੁੱਕਰ ਗਈ, ਤਾਂ ਉਹ ਸੌਦੇ ਦਾ ਨੁਕਸਾਨ ਆ ਜਿਹੜਾ ਉਹਨਾਂ ਨੂੰ ਝੱਲਣਾ ਪੈਣਾ। 100% ਸਹੀ ਗੱਲ ਆ। ਬਸ ਉਹ ਸੌਦੇ ਦਾ ਨੁਕਸਾਨ ਜਾਨੀ ਨਹੀਂ ਹੋਣਾ ਚਾਹੀਦਾ, ਮੇਰਾ ਸਿਰਫ ਇੰਨਾ ਕੁ ਪੁਆਇੰਟ ਆ। ਸੌਦਾ ਹੋਇਆ, ਉਹ ਤੋਂ ਬਾਅਦ ਇਹ ਹੋ ਸਕਦਾ ਵੀ ਕੁੜੀ ਬਾਹਰ ਬੁਲਾ ਲਵੇ, ਉਹ ਕਹੇ ਵੀ ਆਪਣਾ ਸੌਦਾ ਹੋਇਆ ਸੀ, ਪਰ ਮੈਂ ਤੇਰੇ ਨਾਲ ਰਹਿਣਾ ਨਹੀਂ, ਤੂੰ ਆਪਣੇ ਰਾਹ, ਮੈਂ ਆਪਣੇ ਰਾਹ।
ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਹੋਏ ਵੀ ਨੇ, ਇੱਦਾਂ ਵੀ ਹੋਇਆ ਆ।
ਹੋਏ ਆ, ਹੋਏ ਆ। ਫਿਰ ਉੱਥੇ ਕੀ ਆ, ਉੱਥੇ ਕੀ ਆ, ਬੰਦਾ ਇਹ ਸੋਚਦਾ, ਮੁੰਡੇ ਵਾਲੇ ਇਹ ਸੋਚਦੇ ਆ ਵੀ ਅਸੀਂ ਸੌਦਾ ਕੀਤਾ ਸੀ, ਸੌਦਾ ਹੋਇਆ ਸੀਗਾ ਮੁੰਡੇ ਨੂੰ ਬਾਹਰ ਲਿਜਾਣ ਦਾ, ਸੌਦਾ ਡਨ ਹੋ ਗਿਆ, ਐਗਰੀਮੈਂਟ ਡਨ, ਹੁਣ ਸਾਡਾ ਜੋ ਹੋਇਆ ਉਸ ਤੋਂ ਬਾਅਦ ਹੋਇਆ।
ਹਾਂਜੀ। ਹੂੰ ਹੂੰ ਹੂੰ
ਮੈਂ ਕੇਸ ਪਰਸਨਲੀ ਜਾਣਦਾ ਇਦਾਂ ਦੇ ਕੇਸਿਸ ਨੂੰ ਜਿਨ੍ਹਾਂ ਦੇ ਵਿੱਚ ਮੁੰਡਾ ਬਾਹਰ ਗਿਆ ਤੇ ਉਹ ਮੁੰਡੇ ਵਾਲੇ ਹੁਣ ਇਹ ਸੋਚਦੇ ਵੀ ਚੱਲ ਸ਼ੁਕਰ ਆ ਸਾਡਾ ਮੁੰਡਾ ਬਾਹਰ ਤਾਂ ਚਲੇ ਗਿਆ, ਸਾਡਾ 50 ਲੱਖ ਕਰੋੜ ਰੁਪਈਆ ਲੱਗ ਗਿਆ, ਪਰ ਸਾਡਾ ਮੁੰਡਾ ਬਾਹਰ ਤਾਂ ਚਲੇ ਗਿਆ।
ਹੂੰ ਹਾਂਜੀ ਹਾਂਜੀ। ਬਾਹਰ ਤੇ ਚਲਾ ਗਿਆ। ਹੂੰ ਹੂੰ
ਉੱਥੇ ਉਹ ਜਾਇਜ਼ ਆ ਚੀਜ਼। ਜਿੱਥੇ ਮੁੰਡਾ ਖਤਮ ਹੋ ਜਾਂਦਾ ਨਾ, ਉੱਥੇ ਉਹ ਚੀਜ਼ ਫਿਰ ਉਹੀ ਮੈਂ ਕਹਿੰਦਾ ਵੀ ਉਹ ਅਨਜਸਟੀਫਾਈ ਹੋ ਜਾਂਦੀ ਆ। ਉਹਨੂੰ ਆਪਾਂ ਕਿਸੇ ਵੀ ਐਕਸਕਿਊਜ਼ ਨਾਲ ਜਾਂ ਕਿਸੇ ਵੀ ਪਾਸਟ ਇੰਸੀਡੈਂਟ ਨਾਲ ਰਿਲੇਟ ਕਰਕੇ ਉਹਨੂੰ ਜਸਟੀਫਾਈ ਨਹੀਂ ਕਰ ਸਕਦੇ। ਤੇ ਇਹਦੇ 'ਚ ਮੈਂ ਉਹੀ ਗੱਲ ਬਾਰ-ਬਾਰ ਕਹਿੰਦਾ ਵੀ ਆਪਾਂ ਕੁੜੀ ਨੂੰ ਕੁੜੀ ਨੂੰ ਕੁੜੀ ਨੂੰ ਇਕੱਲਾ ਬਲੇਮ ਨਹੀਂ ਕਰ ਸਕਦੇ। As a society, as parents ਸਾਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਲੱਗਦਾ ਕਿ ਬਰਾਬਰੀ ਦੇ ਚੱਕਰ ਦੇ ਵਿੱਚ ਅਸੀਂ ਕੁਝ ਹੋਰ ਹੀ ਕਰਨ ਲੱਗ ਗਏ ਹਾਂ।
Yeah, 100%. I would say ਅੱਟਾ ਬੱਟਾ ਥੋੜੀ ਹੈ, ਲਾਈਕ ਕਿ ਤੁਸੀਂ ਆਹ ਕੀਤਾ ਤਾਂ ਅਸੀਂ ਆਹ ਕਰਨਾ, ਹੁਣ ਅਸੀਂ ਪਾਵਰ ਚ ਆ ਗਈਆਂ ਤਾਂ ਅਸੀਂ ਹੁਣ ਦਿਖਾਵਾਂਗੇ, ਇੱਦਾਂ ਥੋੜੀ ਹੈ।
ਹੂੰ
ਸੋ ਅਨਫੋਰਚੂਨੇਟਲੀ
ਹਾਂ, ਫਿਰ ਉਹਨਾਂ 'ਚ ਤੇ ਤੁਹਾਡੇ 'ਚ ਕੀ ਫਰਕ ਰਹਿ ਗਿਆ? ਮੈਨੂੰ ਇੱਦਾਂ ਲੱਗਦਾ ਵੀ ਹਾਂ, ਬਹੁਤ ਸਦੀਆਂ ਤੋਂ, ਸਾਲਾਂ ਤੋਂ ਕੁੜੀਆਂ ਨੇ, ਫੀਮੇਲਸ ਨੇ ਬਹੁਤ ਸਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਹੂੰ
ਪਰ ਜੇ ਹੁਣ ਫੀਮੇਲਸ ਦੇ ਹੱਥ 'ਚ ਪਾਵਰ ਆਈ ਆ ਜਾਂ ਆ ਰਹੀ ਆ, ਤਾਂ ਫਿਰ ਘੱਟੋ ਘੱਟ ਕੁਝ ਫਰਕ ਤਾਂ ਹੋਣਾ ਚਾਹੀਦਾ ਨਾ ਮੇਲਸ ਤੇ ਫੀਮੇਲਸ ਦੇ। ਹੁਣ ਫੀਮੇਲਸ ਦਾ ਰਾਜ ਆ ਹਨਾ ਮੰਨ ਲਓ, ਤਾਂ ਫਿਰ ਉਹ ਘੱਟੋ ਘੱਟ ਇਹ ਫਰਕ ਤਾਂ ਹੋਵੇ। ਕਿਸੇ ਆਫਿਸ ਦੇ ਵਿੱਚ ਜੇ 15-20 EMPLOYEE ਨੇ, ਪਹਿਲਾਂ ਉਹਨਾਂ ਦਾ ਬੌਸ ਸੀਗਾ ਜਿਹੜਾ ਉਹ ਮੇਲ ਸੀਗਾ, ਉਹ ਮੇਲ ਉਹ ਪੰਜ ਜਿਹੜੀਆਂ ਫੀਮੇਲਸ ਕੰਮ ਕਰਦੀਆਂ ਉਹਨਾਂ ਦੀਆਂ ਭਾਵਨਾਵਾਂ ਨਹੀਂ ਸੀ ਸਮਝਦਾ, ਮੇਬੀ ਉਹਨਾਂ ਦੇ ਦਰਦ ਨਹੀਂ ਸੀ ਸਮਝਦਾ। ਹੁਣ ਫੀਮੇਲ ਬੌਸ ਆ ਗਈ, ਉਹ ਤਾਂ ਉਹ ਪੰਜ ਕੁੜੀਆਂ ਦਾ ਦਰਦ ਸਮਝ ਸਕਦੀ ਆ ਨਾ। ਬਟ ਜੇ ਫੀਮੇਲ ਬੌਸ ਆ ਕੇ ਵੀ ਉਹ ਪੰਜ ਕੁੜੀਆਂ ਨੂੰ ਹੋਰ ਵੱਧ ਤੰਗ ਕਰੂਗੀ, ਫਿਰ ਤਾਂ ਸੁਭਾਨ ਅੱਲਾ।
ਹੂੰ ਹੂੰ ਬਿਲਕੁਲ ਜੀ। ਅੱਛਾ, ਅਗਰ ਮੈਂ ਫਿਲਮ ਦੀ ਗੱਲ ਕਰਾਂ ਤਾਂ ਤੁਹਾਡੇ ਲਈ ਬਾਕਸ ਆਫਿਸ ਕਲੈਕਸ਼ਨ ਜਾਂ ਫਿਰ ਕ੍ਰਿਟਿਕਸ ਦਾ ਪੋਜ਼ਿਟਿਵ ਰਿਵਿਊ, ਤੁਹਾਡੇ ਲਈ ਸਕਸੈਸਫੁਲ ਫਿਲਮ ਕਿਹੜੀ ਹੈ?
ਦੋਨੋਂ ਆਬਵੀਅਸਲੀ।
ਪਤਾ ਕੀ ਗੱਲ ਆ, ਹੁਣ ਤੱਕ ਤਾਂ ਮੈਂ ਕ੍ਰਿਟਿਕਸ ਰਿਵਿਊ ਤੱਕ ਰਹਿ ਜਾਂਦੇ ਸੀ ਅਸੀਂ, ਐਵੇਂ ਕਹੀਏ ਮੰਨ ਲੈਂਦੇ ਹੁੰਦੇ ਸੀ, ਐਪਰੀਸੀਏਸ਼ਨ ਹੋਣੀ ਜਾਂ ਹਨਾ ਬੱਲੇ ਬੱਲੇ ਹੋਣੀ, ਸ਼ਾਬਾਸ਼, ਵੈਰੀ ਗੁੱਡ।
ਜੀ। ਹੂੰ ਹੂੰ
ਹੁਣ ਤੱਕ ਤਾਂ ਅਸੀਂ ਚੱਲਦੇ ਆ ਰਹੇ ਹਾਂ। ਹੁਣ ਸਾਡਾ ਉਹਦੇ ਕਹਿਣਾ ਕਿ ਤੇਲ ਪਾਣੀ ਮੁੱਕਣ ਵਾਲਾ ਹੋ ਗਿਆ,
ਹੂੰ
ਹੁਣ ਲਿਬਰੀਕੇਸ਼ਨ ਆ ਨਾ ਜਿਹੜੀ ਉਹ ਖਤਮ ਹੋ ਰਹੀ ਆ ਸਾਡੀ, ਤੇ ਇੰਜਨ ਆਇਲ ਖਤਮ ਹੋ ਰਿਹਾ। ਹੁਣ ਕੱਲਾ ਤੇਲ ਪਾ ਪਾ ਕੇ ਨਹੀਂ ਕੰਮ ਚੱਲਣਾ, ਇੰਜਨ ਆਇਲ ਵੀ ਸਾਨੂੰ ਚਾਹੀਦਾ।
ਦੋਨੋਂ ਮੈਟਰ ਕਰਦੇ ਨੇ।
ਹੁਣ ਸਾਨੂੰ ਬਾਕਸ ਆਫਿਸ 101% ਚਾਹੀਦਾ ਹੀ ਚਾਹੀਦਾ, ਸੋ that ਸਾਨੂੰ ਇਹ ਚੀਜ਼ ਸਮਝ ਆਵੇ, ਸਾਨੂੰ ਵੀ, ਬਾਕੀ ਮੇਕਰਸ ਨੂੰ ਵੀ, ਇੰਡਸਟਰੀ ਨੂੰ ਵੀ ਇਹ ਚੀਜ਼ ਸਮਝ ਆਵੇ ਵੀ ਨਹੀਂ ਯਾਰ, ਜੇ ਇਦਾਂ ਦਾ ਇੱਕ ਸੈਂਸਿਟਿਵ ਸਬਜੈਕਟ ਬਣਿਆ ਸੀ, ਵਧੀਆ ਤਰੀਕੇ ਬਣਿਆ ਸੀ, ਤਾਂ ਲੋਕ ਰੈਡੀ ਨੇ।
ਹੁਣ ਤੱਕ ਨਾ ਸਾਡੀ ਇੰਡਸਟਰੀ ਆ, ਸਾਡੇ ਮੇਕਰਸ ਲੋਕਾਂ ਦਾ ਹੀ ਕਸੂਰ ਕੱਢ ਰਹੇ ਆ ਵੀ ਲੋਕ ਦੇਖਦੇ ਨਹੀਂ ਯਾਰ ਅਸੀਂ ਕਿਉਂ ਬਣਾਈਏ, ਲੋਕ ਦੇਖਦੇ ਨਹੀਂ ਅਸੀਂ ਕਿਉਂ ਬਣਾਈਏ।
ਹਾਂ ਜੀ।
ਤਾਂ ਫਿਰ ਹੁਣ ਅਸੀਂ ਬਣਾਤੀ, ਜੇ ਅਸੀਂ ਬਣਾਤੀ ਸਾਨੂੰ ਸ਼ੁੱਕਰਵਾਰ ਤਾਂ ਦੇ ਹੀ ਸਕਦੇ ਹੋ, ਬਾਹਲੀ ਵੱਡੀ ਲੰਮੀ ਚੌੜੀ ਚੀਜ਼ ਤਾਂ ਅਸੀਂ ਮੰਗ ਨਹੀਂ ਰਹੇ।
ਹੂੰ ਹੂੰ ਹੂੰ
ਫਰਾਈਡੇ ਨੂੰ ਤਾਂ ਆ ਜਾਓ, ਇੱਕ ਵਾਰੀ ਥੀਏਟਰ ਫੁੱਲ ਤਾਂ ਕਰੋ, ਓਪਨਿੰਗ ਦੇ ਦਿਓ ਫਿਲਮ ਨੂੰ ਘੱਟੋ ਘੱਟ।
ਹੂੰ
ਸੈਟਰਡੇ ਨੂੰ ਆਪਾਂ ਹਿਸਾਬ ਕਿਤਾਬ ਕਰ ਲਾਂਗੇ ਬੈਠ ਕੇ ਵੀ ਕੋਈ ਚੱਕਰ ਨਹੀਂ ਹੈ ਨਾ, ਵੀ ਹਾਂ ਸਾਨੂੰ ਤੁਹਾਡੀ ਚੀਜ਼ ਨਹੀਂ ਜਚੀ, ਉਹ ਸੈਟਰਡੇ ਨੂੰ ਆਪਾਂ ਬੈਠ ਕੇ ਗੱਲ ਕਰਾਂਗੇ।
ਹੂੰ
ਪ੍ਰੋਡਿਊਸਰ ਸਾਹਿਬ।
ਹਾਂ, ਬਟ ਫਰਾਈਡੇ ਨੂੰ ਸਾਨੂੰ ਓਪਨਿੰਗ ਦਿਓ। ਹਾਂ, ਇਸ ਵਾਰੀ ਮੈਂ ਐਜ਼ ਅ ਪ੍ਰੋਡਿਊਸਰ ਬਿਲਕੁਲ ਆ ਰਿਹਾ, ਕਿਉਂਕਿ ਮੈਨੂੰ ਪਤਾ ਮੇਰੇ ਵਰਗੇ ਹੋਰ ਪ੍ਰੋਡਿਊਸਰਸ ਜਾਂ ਹੋਰ ਮੇਕਰਸ ਜਾਂ ਮੇਰੇ ਮਗਰ ਹੋਰ ਪ੍ਰੋਡਿਊਸਰਸ ਕਿਉਂ ਖੜਨਗੇ, ਸਾਡੇ ਵਰਗਿਆਂ ਦੇ ਮਗਰ ਪ੍ਰੋਡਿਊਸਰਸ ਕਿਉਂ ਖੜਨਗੇ।
ਹੂੰ ਹਾਂਜੀ। ਹੂੰ
ਉਹਨਾਂ ਨੂੰ ਐਗਜ਼ਾਮਪਲ ਪਤਾ ਕੀ ਹੋਣੀ ਆ, ਉਹ ਯਾਰ ਉਹ ਫਿਲਮ ਆਈ ਸੀ, ਕੰਟੈਂਟ ਤੇ ਆਈ ਸੀ, ਲੋਕਾਂ ਨੇ ਐਪਰੀਸ਼ੀਏਟ ਵੀ ਬੜਾ ਕੀਤਾ, ਸ਼ੇਅਰ ਵੀ ਬੜਾ ਕੀਤਾ, ਦੇਖਣ ਤਾਂ ਫੇਰ ਨਹੀਂ ਗਏ।
ਹੂੰ
ਜਾਂ ਦੇਖਣ ਤੁਸੀਂ ਗਏ ਹੋ ਦੂਜੇ ਹਫਤੇ ਜਾਂ ਤੀਜੇ ਹਫਤੇ, ਜਦੋਂ ਟਾਈਮ ਲੱਗਿਆ, ਜਦੋਂ ਯਾਦ ਆਇਆ ਉਦੋਂ ਚਲੇ ਗਏ।
ਯੈਸ,
ਨਹੀਂ, ਪਹਿਲਾ ਹਫਤਾ, ਪਹਿਲਾ ਵੀਕਐਂਡ ਇਹ ਚਾਹੀਦਾ ਹੁਣ,
ਹੂੰ
ਪਹਿਲਾ ਦਿਨ,
ਚਾਹੀਦਾ ਹੁਣ।
ਜੀ ਜੀ।
ਪਹਿਲਾ ਸ਼ੋਅ।
ਅੱਛਾ, ਇੱਕ ਫਿਲਮ ਨੂੰ ਸਕਸੈਸਫੁਲ ਬਣਾਉਣ ਦੇ ਵਿੱਚ ਪ੍ਰਮੋਸ਼ਨ ਦਾ ਕੀ ਰੋਲ ਹੁੰਦਾ ਹੈ?
ਬਹੁਤ ਰੋਲ ਹੁੰਦਾ,
ਹੂੰ
ਬਹੁਤ ਵੱਡਾ ਰੋਲ ਹੁੰਦਾ।
ਬਹੁਤ ਰੋਲ ਹੁੰਦਾ ਜਿਹੜਾ ਸ਼ਾਇਦ ਅਸੀਂ ਨਿਭਾ ਨਹੀਂ ਸਕੇ ਕਦੇ ਚੰਗੇ ਤਰੀਕੇ।
ਤੇ ਲੱਗਦਾ ਕਿ ਇਸ ਵਾਰੀ ਉਹ ਸਟ੍ਰੈਟਜੀ ਵੀ ਲੈ ਕੇ ਆ ਰਹੇ ਹੋ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ।
ਕੋਸ਼ਿਸ਼ ਕਰ ਰਹੇ ਹਾਂ।
ਹਾਂ, ਇਹ ਗੱਲ ਹੈਗੀ ਆ, ਕਿਉਂਕਿ ਉਹ ਸਾਨੂੰ ਸਾਡੇ ਆਪਣੇ ਹੀ ਕਹਿੰਦੇ ਆ ਵੀ ਯਾਰ ਤੁਸੀਂ ਚੀਜ਼ ਵਧੀਆ ਬਣਾ ਲੈਂਦੇ ਹੋ, ਮੁੜ ਕੇ ਤੁਹਾਡੇ ਤੋਂ ਆਪ ਤੋਂ ਹੀ ਪ੍ਰਮੋਟ ਨਹੀਂ ਹੁੰਦੀ,
ਯਾ,
ਹੂੰ
ਹਨਾ। ਤੇ ਉਹ ਚੀਜ਼ ਜ਼ਰੂਰੀ ਆ।
ਕੋਸ਼ਿਸ਼ ਕਰ ਰਹੇ, ਲੱਗੇ ਹੋਏ ਹਾਂ।
ਇਸ ਵਾਰੀ ਕੋਸ਼ਿਸ਼ ਕਰ ਰਹੇ ਹਾਂ, ਜ਼ੋਰ ਨਾਲ ਲੱਗੇ ਹੋਏ ਹਾਂ।
ਪਰ ਅਗਰ ਵੇਖਿਆ ਜਾਵੇ ਤਾਂ ਪ੍ਰਮੋਸ਼ਨਾਂ ਅੱਜ ਕੱਲ੍ਹ ਬਹੁਤ ਅਲੱਗ ਲੈਵਲ ਦੀਆਂ ਹੋ ਰਹੀਆਂ ਨੇ।
ਹਾਂ, ਫਿਰ ਉਹ ਤਾਂ ਫਿਰ ਪੈਸਾ ਵੀ ਇੰਨਾ ਲੱਗਦਾ, ਇੰਨਾ ਤਾਂ ਚਲੋ ਅਸੀਂ ਲਾ ਵੀ ਨਹੀਂ ਸਕਦੇ, ਅਸੀਂ ਜਿੰਨੇ ਜੋਗੇ ਹੈਗੇ ਆ ਘੱਟੋ ਘੱਟ ਉਹਨਾਂ ਤਾਂ ਆਪਾਂ ਕਰੀਏ।
ਯਾ, ਅਸੀਂ ਸਿਰਫ ਆਪਣੇ ਸੋਸ਼ਲ ਮੀਡੀਆ ਤੇ, then obviously interviews, yeah, this is, and then obviously college visits, because youth festivals ਚੱਲ ਰਹੇ ਨੇ,
ਆਪਾਂ ਬੈਠੇ ਆ, ਬੈਠੇ ਗੱਲ ਕਰ ਰਹੇ ਹਾਂ, promotion ਦਾ ਹਿੱਸਾ ਹੀ ਆ ਇਹ।
ਹੂੰ ਹਾਂਜੀ।
ਜਿੱਥੇ ਵੀ ਸਾਨੂੰ ਲੱਗੇ ਕਿ ਓਕੇ ਇੱਥੇ ਸਾਨੂੰ ਵਧੀਆ ਕਰਾਊਡ ਮਿਲ ਸਕਦਾ ਹੈ, ਵੀ ਟਰਾਈਂਗ ਕਿ ਜਿੰਨੀ ਆਡੀਅੰਸਸ ਨੂੰ ਰੀਚ ਆਊਟ ਕਰ ਸਕੀਏ, ਅਸੀਂ ਰੀਚ ਆਊਟ ਕਰੀਏ। ਹਾਂ ਸੱਚ, ਲਾਈਵ ਨਹੀਂ ਜਾਂਦੀ ਮੈਂ, ਤੁਸੀਂ ਵੀ ਨਹੀਂ ਜਾਂਦੇ, ਆਪਾਂ ਇੱਕ ਲਾਈਵ ਕਰ ਲਾਂਗੇ, ਉਹ ਵੀ
ਹਾਂ
ਹੂੰ ਬਿਲਕੁਲ।
ਪ੍ਰਮੋਸ਼ਨ ਹੀ ਹੈ, ਹੈ ਨਾ? Yeah, so we'll do something like that. ਮਤਲਬ ਜੋ ਅਸੀਂ ਨਹੀਂ ਕਰਦੇ, ਆਪਣੇ ਕੰਫਰਟ ਜ਼ੋਨ ਚੋਂ ਥੋੜਾ ਜਿਹਾ ਨਿਕਲਾਂਗੇ।
ਹੂੰ
ਸੋ ਅਸੀਂ ਦੋਨੋਂ ਹੀ ਇਦਾਂ, ਮਤਲਬ ਸਰਿਆ ਕੰਮ ਸਾਡੇ ਦੋਨਾਂ ਦਾ ਹੀ when it comes to social media, but ਹੁਣ ਕਰ
ਜੀ।
ਨਹੀਂ ਕਰਾਂਗੇ
ਰਹੇ ਹਾਂ, ਕਰ ਰਹੇ ਹਾਂ।
ਨਹੀਂ, ਇਹ ਤੇ ਹੈ ਕਿ ਤੁਸੀਂ ਸਿਰਫ ਉਦੋਂ ਹੀ ਥੋੜ੍ਹੇ ਜਿਹੇ ਐਕਟਿਵ ਹੁੰਦੇ ਹੋ ਦੋਨੋਂ, ਜਦੋਂ ਤੁਸੀਂ ਕੋਈ ਆਪਣਾ ਪ੍ਰੋਜੈਕਟ ਲੈ ਕੇ ਆਉਂਦੇ ਹੋ, ਉਹ ਵੀ ਤੁਸੀਂ ਉਸ ਲੈਵਲ ਦੇ ਐਕਟਿਵ ਨਹੀਂ ਹੁੰਦੇ ਹੋ। ਤਾਂ ਮੈਨੂੰ ਲੱਗਦਾ ਕਿ ਇੱਕ ਜਦੋਂ ਕੋਈ ਅੱਛਾ ਮੁੱਦਾ ਲੈ ਕੇ ਆ ਰਹੇ ਹੋ, ਅੱਛੀ ਫਿਲਮ ਆ, ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਹੁੰਦੀਆਂ ਨੇ ਜੋ ਬਹੁਤ ਅੱਛੀਆਂ ਹੁੰਦੀਆਂ ਨੇ, ਬਟ ਉਹ ਪ੍ਰਮੋਸ਼ਨ ਪਿੱਛੋਂ ਮਾਰ ਖਾ ਜਾਂਦੀਆਂ ਨੇ।
ਯਾ, ਚਲੋ ਤੁਸੀਂ ਕਰਦੇ ਹੋ ਸਾਡੀ ਪ੍ਰਮੋਸ਼ਨ, ਤੁਸੀਂ ਦੋ ਚਾਰ ਵਾਰੀ ਬੋਲਦੇ ਹੋ ਆਪਣੇ।
ਬਿਲਕੁਲ ਬਿਲਕੁਲ ਬਿਲਕੁਲ। 6H 14 March ਨੂੰ ਜ਼ਰੂਰ ਦੇਖਣ ਜਾਣੀ ਹੈ।
ਜੀ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹਾਂਗੀ ਤੇ ਜਾਣ ਤੋਂ ਪਹਿਲਾਂ ਤੁਸੀਂ ਵੀ ਜੇਕਰ ਕੋਈ ਅਪੀਲ ਕਰਨੀ ਹੋਵੇ।
Thank you. ਸਾਡੀ ਉਹੀ ਅਪੀਲ ਹੈ that we made a beautiful project, beautiful film, relevant film, some serious sensible cinema, and without audience the support ਤੋਂ ਬਿਨਾਂ।
ਆਪਣੀ ਫਿਲਮ 2 ਘੰਟੇ ਤੋਂ ਘੱਟ ਦੀ ਆ,
ਹਾਂ, ਆਪਣੀ ਫਿਲਮ 2 ਘੰਟੇ ਤੋਂ ਘੱਟ
ਓ
2 ਘੰਟੇ ਦੀ ਵੀ ਹੈ ਨਹੀਂ, 156 156।
ਦੀ ਹੈ, 1 ਕੀ ਸੀ, 150, ਹਾਂ 56, ਯਾ,
ਹਾਂ।
ਓ ਵਾਹ।
ਸੋ ਰੈਲੇਵੈਂਟ ਹੈ, ਕ੍ਰਿਸਪ ਮੂਵੀ ਹੈ। ਇਨਫੈਕਟ ਜਦੋਂ ਮੈਂ ਨਰੇਸ਼ਨ ਹੀ ਲੈ ਰਹੀ ਸੀ, it was like ਟਕ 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 ਟਕ, ਸੋ ਉਹਦੀ ਤੁਸੀਂ ਬਣਾਈ ਆ ਟਕ ਟਕ ਟਕ.
And yeah, 6 Each ਵਰਗੀਆਂ ਮੂਵੀਜ਼ ਨੂੰ ਸਪੋਰਟ, ਆਡੀਅੰਸ ਸਪੋਰਟ ਦੀ ਲੋੜ ਹੈ। ਐਂਡ ਇਸ ਵਾਰ ਤਾਂ like I'm like, please go watch the movie <laughs> because it's like without audience support, without their ਹੁੰਗਾਰਾ, ਆਪਾਂ ਫਿਰ ਦੁਬਾਰਾ ਇਦਾਂ ਰਿਸਕ ਨਹੀਂ ਲੈ ਸਕਦੇ। ਐਂਡ I want ਕਿ ਹੋਰ ਪ੍ਰੋਡਿਊਸਰਸ, ਹੋਰ ਫਿਲਮ ਮੇਕਰਸ ਹਰਦੀਪ ਵਾਂਗੂ ਇਦਾਂ ਦੇ ਰਿਸਕਸ ਲੈਣ, ਵਧੀਆ ਵਧੀਆ ਪ੍ਰੋਜੈਕਟਸ, ਰੈਲੇਵੈਂਟ ਰੈਲੇਵੈਂਟ ਟੌਪਿਕਸ ਤੇ ਕੰਮ ਕਰਨ। ਸੋ 6 ਈਚ 14 ਮਾਰਚ ਨੂੰ ਰਿਲੀਜ਼ ਹੋ ਰਹੀ ਹੈ, so please do go watch it. ਸਾਰੇ ਦੇਖਿਓ ਵਿਦ your families.
ਸੋ ਜੀ, thank you so much. ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹੁੰਦੀ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣਾ ਚਾਹੁੰਦੀ ਹਾਂ।
Thank you.
ਤਾਂ 14 ਮਾਰਚ ਦੀ ਜਿਹੜੀ ਡੇਟ ਹੈ, ਉਹ ਪਲੀਜ਼ ਤੁਸੀਂ ਨੋਟ ਕਰ ਲਿਓ, ਕਿਉਂਕਿ ਬਹੁਤ ਜਾਣਿਆਂ ਦੀ ਮਿਹਨਤ ਲੱਗੀ ਹੁੰਦੀ ਹੈ। ਐਵੇਂ ਦੇ ਜਿਹੜੇ ਪ੍ਰੋਜੈਕਟਸ ਨੇ, ਉਹ ਬਹੁਤ ਰੇਅਰ ਬਣਦੇ ਨੇ ਤੇ ਸਾਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਨੂੰ ਇਦਾਂ ਦੇ ਕਲਾਕਾਰਾਂ ਦੀ, ਇਦਾਂ ਦੇ ਰਿਸਕ ਲੈਣ ਵਾਲੇ ਕਲਾਕਾਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਪਲੀਜ਼ ਜ਼ਰੂਰ ਦੇਖਣ ਜਾਇਓ ਫਿਲਮ 6 ਈਚ, ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।